ਜਦੋਂ ਵੀ ਤੁਹਾਡੇ ਨਾਲ ਕੁਝ ਅਨਿਆਂ ਹੁੰਦਾ ਹੈ, ਤੁਹਾਡੇ ਨਾਲ ਕੋਈ ਇਨਜਸਟਿਸ ਹੁੰਦਾ ਹੈ, ਤੁਹਾਡੇ ਦਿਮਾਗ 'ਚ ਪਤਾ ਕੀ ਗੱਲ ਹੁੰਦੀ ਹੈ ਸਭ ਤੋਂ ਪਹਿਲਾਂ? I'll see you in court. ਜਿਹਨੇ ਤੁਹਾਡੇ ਨਾਲ ਕੁਝ ਗਲਤ ਕੀਤਾ ਹੁੰਦਾ ਹੈ, ਤੁਸੀਂ ਉਹਨੂੰ ਕਹਿੰਦੇ ਹੋ ਕਿ ਚੱਲ ਮੈਂ ਤੈਨੂੰ ਕੋਰਟ 'ਚ ਦੇਖੂੰਗਾ, ਯਾਨੀ ਕਿ ਮੈਨੂੰ ਜਸਟਿਸ ਕੌਣ ਦਿਵਾਊਗਾ? ਕੋਰਟਸ। ਤੇ ਕਿਉਂਕਿ ਜਸਟਿਸ ਨੂੰ ਕੋਰਟਸ ਨਾਲ ਐਸੋਸੀਏਟ ਕੀਤਾ ਜਾਂਦਾ ਹੈ, ਤੇ ਜਿਹੜੇ ਉੱਥੇ ਜਸਟਿਸ ਕਰਦੇ ਨੇ ਜੱਜਸ, ਉਹਨਾਂ ਦੀ ਪਦਵੀ ਕਿੰਨੀ ਵੱਡੀ ਮੰਨੀ ਜਾਂਦੀ ਹੈ ਸਾਡੇ ਪੰਜਾਬ 'ਚ। ਹੁਣ ਅੱਜ ਦਾ ਜਿਹੜਾ ਸੈਸ਼ਨ ਹੈ ਨਾ, ਉਹਦੇ ਵਿੱਚ ਇੱਕ ਕਹਿ ਲਓ ਕਿ ਬਹੁਤ ਬੁਰੀ ਖਬਰ ਮੈਂ ਤੁਹਾਡੇ ਲਈ ਡਿਸਕਸ ਕਰਨ ਜਾ ਰਿਹਾ ਹਾਂ, ਜਿਹਦੇ ਵਿੱਚ ਆ ਤਿੰਨ ਜੱਜ ਬੈਂਚ, ਜਿਨ੍ਹਾਂ ਦੀ ਫੋਟੋ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ, ਹਾਇਰ ਜੁਡੀਸ਼ਰੀ ਨੇ ਡਿਸਾਈਡ ਕੀਤਾ ਹੈ ਹੁਣ ਜੋ ਜਸਟਿਸ ਕਰਨਗੇ, ਪਹਿਲਾਂ ਆਪਾਂ 3 ਇਅਰ ਲਾਅ, 5 ਇਅਰ ਲਾਅ ਕਰਨ ਤੋਂ ਬਾਅਦ ਸਿੱਧਾ ਜੱਜ ਦਾ ਪੇਪਰ ਦੇ ਕੇ, ਜੁਡੀਸ਼ਰੀ ਦਾ ਪੇਪਰ ਦੇ ਕੇ ਆਪਾਂ ਜੱਜ ਲੱਗ ਸਕਦੇ ਸੀ, ਆਪਾਂ ਵੀ ਜਸਟਿਸ ਕਰ ਸਕਦੇ ਸੀ, ਇੱਕ ਅਹੁਦਾ ਪਾ ਸਕਦੇ ਸੀ। ਪਰ ਹੁਣ ਇਦਾਂ ਨਹੀਂ ਹੋਏਗਾ। ਕਿਉਂ ਨਹੀਂ ਹੋਏਗਾ? ਇਸ ਸੈਸ਼ਨ ਨੂੰ ਪੂਰਾ ਦੇਖਿਓ। ਸੁਪਰੀਮ ਕੋਰਟ ਨੇ ਕੀ ਕਿਹਾ ਹੈ, ਕੀ ਇਹਦੇ ਨੁਕਸਾਨ ਨੇ ਤੇ ਮੈਂ ਇਸ ਪੂਰੀ ਜਜਮੈਂਟ ਦਾ ਖੰਡਨ ਕਿਉਂ ਕਰਦਾ ਹਾਂ, ਇੱਕ ਵਾਰ ਜ਼ਰੂਰ ਦੇਖਿਓ ਇਹ ਸੈਸ਼ਨ। ਸਭ ਤੋਂ ਪਹਿਲਾਂ ਦੇਖੋ ਜੀ, Supreme Court rules 3 year practice for a lawyer necessary to be eligible. ਹੁਣ ਹੋਇਆ ਕੀ ਹੈ, ਧਿਆਨ ਨਾਲ ਸੁਣਿਓ। ਹੁਣ ਇੱਕ ਕੇਸ ਸੀ ਜਿਹਦਾ ਨਾਮ ਤੁਹਾਡੇ ਸਾਹਮਣੇ ਲਿਖਿਆ ਹੈ, All India Judges Association versus Union of India. ਇਹਦੇ ਵਿੱਚ ਇਹਨਾਂ ਨੇ ਕਿਹਾ ਕਿ ਜਦੋਂ ਆਪਾਂ ਲਾਅ ਖਤਮ ਕਰਦੇ ਹਾਂ, ਇੱਕ ਲਾਅ ਸਟੂਡੈਂਟ ਹੈਗਾ, ਜਿੱਦਾਂ ਹੀ ਉਹਨੇ ਲਾਅ ਕੰਪਲੀਟ ਕੀਤੀ, ਉਹ ਇੱਕ ਫਰੈਸ਼ਰ ਸਟੂਡੈਂਟ ਹੈ, ਉਹਨੂੰ ਹਲੇ ਕਹਿ ਲਓ ਕਿ ਲਾਅ ਬਾਰੇ ਗਿਆਨ ਤਾਂ ਆ ਗਿਆ, ਪਰ ਕਹਿੰਦੇ ਪ੍ਰੈਕਟੀਕਲ ਐਕਸਪੀਰੀਅੰਸ ਨਹੀਂ ਉਹਨੂੰ। ਪਰ ਉਹ ਕੀ ਕਰਦਾ ਹੈ? ਜਿੱਦਾਂ ਹੀ ਉਹਦੀ ਲਾਅ ਕੰਪਲੀਟ ਹੋਈ, ਉਹਨੇ PCS judiciary ਦਾ ਪੇਪਰ ਦਿੱਤਾ ਐਂਡ ਉਸ ਤੋਂ ਬਾਅਦ ਜੇ ਉਹਦਾ ਕਲੀਅਰ ਹੋ ਗਿਆ, ਸਿੱਧਾ ਉਹਨੂੰ ਜਸਟਿਸ ਬਣਾ ਦਿੱਤਾ ਗਿਆ। ਸਿੱਧਾ ਉਹਨੂੰ ਕੀ ਬਣਾ ਦਿੱਤਾ ਗਿਆ? ਜੱਜ ਬਣਾ ਦਿੱਤਾ ਗਿਆ, ਜਿਹਨੂੰ ਆਪਾਂ ਇੱਕ ਨਾਂ ਦਿੱਤਾ ਗਿਆ ਹੈ ਸਿਵਲ ਜੱਜ ਜੂਨੀਅਰ ਡਿਵੀਜ਼ਨ ਆਪਾਂ ਕਹਿੰਦੇ ਆ, ਉਹ ਬਣਾ ਦਿੱਤਾ ਗਿਆ। ਇਹਨਾਂ ਨੇ ਕਿਹਾ ਕਿ ਇਹ ਗਲਤ ਹੈ। ਜਿਨ੍ਹਾਂ ਨੇ ਕੇਸ ਕੀਤਾ ਨਾ, ਉਹ ਕਹਿੰਦੇ ਇਹ ਗਲਤ ਹੈ। ਕਿਉਂ ਗਲਤ ਹੈ? ਕਹਿੰਦੇ ਕਿ ਇੱਕ ਇਹੋ ਜਿਹਾ ਲਾਅ ਸਟੂਡੈਂਟ ਜਿਹਨੂੰ ਪ੍ਰੈਕਟੀਕਲ ਨੌਲੇਜ ਨਹੀਂ ਹੈ ਲਾਅ ਦੀ, ਇੱਕ ਇਹੋ ਜਿਹਾ ਸਟੂਡੈਂਟ ਜਿਹਨੂੰ ਗਰਾਊਂਡ ਲੈਵਲ ਤੇ ਐਕਸਪੀਰੀਅੰਸ ਨਹੀਂ ਹੈ ਲਾਅ ਦਾ, ਉਹ ਕਿਸ ਤਰ੍ਹਾਂ 20 20 25 25 ਸਾਲ ਦੇ ਜਿਹੜੇ ਵਕੀਲ ਹੈ, ਜਿਹੜੇ ਪ੍ਰੈਕਟਿਸ ਕਰ ਰਹੇ ਨੇ, ਉਹਨਾਂ ਨੂੰ ਕਿਸ ਤਰ੍ਹਾਂ ਜੱਜ ਕਰੇਗਾ? ਹੁਣ ਸੁਣਨ ਚ ਹੋ ਸਕਦਾ ਤੁਹਾਨੂੰ ਲੱਗ ਰਿਹਾ ਹੋਵੇ that this argument is valid. Judiciary ਨੂੰ ਵੀ ਇਹੀ ਲੱਗਿਆ। ਜੁਡੀਸ਼ਰੀ ਨੇ ਇਸੇ ਕਰਕੇ ਸੁਪਰੀਮ ਕੋਰਟ ਨੇ ਜਜਮੈਂਟ ਦਿੱਤੀ ਕਿ ਜਦੋਂ ਤੁਸੀਂ ਲਾਅ ਕੰਪਲੀਟ ਕਰ ਲਈ, ਜਦੋਂ ਤੁਸੀਂ ਲਾਅ ਸਟੂਡੈਂਟ ਤੋਂ ਹੁਣ ਲਾਇਰ ਬਣ ਚੁੱਕੇ ਹੋ, ਜਦੋਂ ਤੁਸੀਂ ਐਨਰੋਲ ਕਰਾ ਕੇ ਐਡਵੋਕੇਟ ਬਣ ਚੁੱਕੇ ਹੋ ਬਾਰ ਐਸੋਸੀਏਸ਼ਨ ਦੇ ਵਿੱਚ, ਦਾ ਤੁਹਾਡੀ ਜਿਹੜੀ ਡੇਟ ਆਫ ਐਨਰੋਲਮੈਂਟ ਹੈ, ਉਸ ਤੋਂ ਬਾਅਦ 3 ਸਾਲ, ਉਸ ਤੋਂ ਬਾਅਦ ਕਿੰਨਾ ਕਹਿ ਰਹੇ ਆ, 3 ਸਾਲ ਤੱਕ ਤੁਸੀਂ ਜੁਡੀਸ਼ਰੀ ਦਾ ਪੇਪਰ ਨਹੀਂ ਦੇ ਸਕਦੇ। ਯਾਨੀ ਕਿ ਮਿਨੀਮਮ ਪ੍ਰੈਕਟਿਸ ਤੁਹਾਨੂੰ 3 ਸਾਲ ਦੀ ਚਾਹੀਦੀ ਹੈ after you become a lawyer, after you become an advocate under the bar association. ਉਸ ਤੋਂ ਵੀ 3 ਸਾਲ ਲਾ ਲਓ।
ਠੀਕ ਹੈ ਜੀ, ਰੀਜ਼ਨ ਤੁਹਾਡੇ ਸਾਹਮਣੇ ਹੈ। ਸਪੋਜ਼ ਕਰੋ ਤੁਹਾਡੀ ਅੱਜ ਆਪਾਂ 2025 ਚ ਹਾਂ, 2025 ਤੁਹਾਡੀ ਲਾਅ ਕੰਪਲੀਟ ਹੁੰਦੀ ਹੈ ਤੇ 2028 ਚ ਤੁਸੀਂ ਜੁਡੀਸ਼ਰੀ ਦਾ ਪੇਪਰ ਦੇ ਸਕਦੇ ਹੋ। ਪਹਿਲਾਂ ਇਸ ਤਰ੍ਹਾਂ ਦਾ ਲਾਅ ਨਹੀਂ ਸੀ। ਹੁਣ ਜੁਡੀਸ਼ਰੀ ਨੇ ਇਸ ਚੀਜ਼ ਨੂੰ ਕਿਹਾ, it's a very good thing, coffee lawyers ਇਹਦੇ ਸਪੋਰਟ ਚ ਆਏ। ਪਰ ਪਹਿਲਾਂ ਨਾ ਇੱਕ ਗੱਲ ਸਮਝੋ ਕਿ ਕਿਹੜੇ ਅਹੁਦੇ ਦੀ ਗੱਲ ਹੋ ਰਹੀ ਹੈ। ਤੁਸੀਂ ਇਸ ਵਿੱਚ ਬਿਲਕੁਲ ਨਾ ਕਨਫਿਊਜ਼ ਹੋਇਓ ਕਿ ਮੈਂ ਸੁਪਰੀਮ ਕੋਰਟ ਦੇ ਜੱਜ ਦੀ ਗੱਲ ਕਰ ਰਿਹਾ, ਮੈਂ ਹਾਈ ਕੋਰਟ ਦੇ ਜੱਜ ਦੀ। ਉਹਨਾਂ ਦਾ ਅਲੱਗ ਸਿਸਟਮ ਹੈ, ਉਹਨਾਂ ਦੀ ਜਿਹੜੀ ਅਪਾਇੰਟਮੈਂਟ ਹੈ ਕੋਲੀਜੀਅਮ ਸਿਸਟਮ ਦੇ ਦੁਆਰਾ ਹੁੰਦੀ ਹੈ, ਉਹਦੀ ਗੱਲ ਨਹੀਂ ਹੋ ਰਹੀ। ਇੱਥੇ ਗੱਲ ਹੋ ਰਹੀ ਹੈ ਸਿਵਲ ਜੱਜ ਦੀ। ਹੁਣ who is a civil judge? CrPC ਦੀ ਮੈਂ ਕੁਝ ਤੁਹਾਨੂੰ ਗੱਲਾਂ ਦੱਸੂੰਗਾ ਜਿਹੜਾ ਸਿਵਲ ਜੱਜ ਨੂੰ ਡਿਫਾਈਨ ਕਰਦਾ ਹੈ, ਪਰ ਫਿਲਹਾਲ ਇਹ ਚੀਜ਼ ਸਮਝੋ, ਸਿਵਲ ਜੱਜ ਹੁੰਦਾ ਹੈ ਐਂਟਰੀ ਲੈਵਲ ਦਾ ਜੱਜ। ਜੁਡੀਸ਼ਰੀ ਦੀ ਹਾਇਰਾਰਕੀ ਵਿੱਚ ਕਾਫੀ ਥੱਲੇ ਆਂਦਾ ਹੈ ਸਿਵਲ ਜੱਜ, ਜਿਹੜਾ ਕਿ ਤੁਸੀਂ ਡਾਇਰੈਕਟਲੀ ਜਿਹੜਾ PPSC ਪੰਜਾਬ ਵਿੱਚ ਪੇਪਰ ਕੰਡਕਟ ਕਰਾਉਂਦੀ ਹੈ, ਇੱਕ ਹੁੰਦਾ PPSC ਜਿਹੜੇ ਕੰਡਕਟ ਕਰਾਉਂਦੀ ਹੈ PCS executive, ਇੱਕ ਹੁੰਦਾ ਜੁਡੀਸ਼ਰੀ। ਜਦੋਂ ਤੁਸੀਂ ਜੁਡੀਸ਼ਰੀ ਕਲੀਅਰ ਕਰੋਗੇ, ਤੁਸੀਂ ਇਹ ਲੱਗੋਗੇ। ਹੁਣ ਇਹਨਾਂ ਦੇ ਜਿਹੜੇ ਕੰਮ ਹੁੰਦੇ ਨੇ, ਕੋਈ ਜ਼ਿਆਦਾ ਇਹਨਾਂ ਨੂੰ ਵੱਡੇ ਕ੍ਰਿਮੀਨਲ ਕੇਸਿਸ ਨਹੀਂ ਦਿੱਤੇ ਜਾਂਦੇ ਨਾਰਮਲੀ। ਜਿੱਦਾਂ ਕਿ ਪੰਜਾਬ 'ਚ ਨਾ ਆਪਾਂ ਜੇ ਇਹਨਾਂ ਦੀ ਹਾਇਰਾਰਕੀ ਦੇਖੀਏ, ਆ ਦੇਖੋ, ਸਭ ਤੋਂ ਪਹਿਲਾਂ ਹਾਈ ਕੋਰਟ, ਸੁਪਰੀਮ ਕੋਰਟ ਆਂਦਾ ਹੈ। ਇਹਨਾਂ ਦੀ ਹਾਇਰਾਰਕੀ ਇੱਥੇ ਕਿਤੇ ਜਾ ਕੇ ਆਂਦੀ ਹੈ। ਆ ਦੇਖੋ, ਦਿਖ ਰਿਹਾ ਤੁਹਾਨੂੰ city civil courts, criminal, metropolitan courts? ਇੱਥੇ ਜਾ ਕੇ ਦੇਖੋ, ਸਿਵਲ ਜੱਜ ਦੇਖੋ ਕਿੱਥੇ ਆ ਰਿਹਾ, ਕਿੱਥੇ ਆ ਰਿਹਾ, ਕਿੱਥੇ ਆ ਰਿਹਾ। ਆ ਦੇਖੋ ਜੀ, ਸੀਨੀਅਰ ਸਿਵਲ ਜੱਜ। ਪਰ ਗੱਲ ਇਹ ਹੈ ਕਿ ਜੂਨੀਅਰ ਜੱਜ ਕਿੱਥੇ ਆਇਆ? ਫਿਰ ਤੁਸੀਂ ਇੱਥੇ ਹੀ ਕਨਫਿਊਜ਼ ਹੋਵੋਗੇ। ਇਸੇ ਕਰਕੇ ਮੈਂ ਆ ਤੁਹਾਡੇ ਲਈ ਚਾਰਟ ਬਣਾਇਆ, ਜਰਾ ਇਹਨੂੰ ਧਿਆਨ ਨਾਲ ਸਮਝੋ ਤੇ ਦੇਖਿਓ। See this thing, judicial magistrate first class. ਕੋਈ ਵੀ ਤੁਹਾਡੇ ਸਿਸਟਰ ਬ੍ਰਦਰ ਨੇ ਕਦੇ ਜੁਡੀਸ਼ਰੀ ਦਾ ਪੇਪਰ ਜੇ ਕਲੀਅਰ ਕੀਤਾ ਹੋਏਗਾ, ਸੋ ਉਹਨਾਂ ਨੂੰ ਪੁੱਛ ਕੇ ਦੇਖਿਓ, ਉਹਨਾਂ ਨੂੰ JMFC ਜਾਂ ਆਪਾਂ ਸ਼ਾਰਟ ਫਾਰਮ ਚ JMIC ਵੀ ਕਹਿ ਦਿੰਨੇ ਆ, ਉਹ ਜੌਬ ਮਿਲਦੀ ਹੈ। ਕਿਉਂ? ਕਿਉਂਕਿ CrPC the we have under section 11 subsection 3, ਠੀਕ ਹੈ ਜੀ, ਇਹਦੇ ਅੰਡਰ ਪਾਵਰ ਦਿੱਤੀ ਗਈ ਹੈ ਕਿ ਸਿਵਲ ਜੱਜ ਨੂੰ ਹੋਰ ਅਹੁਦੇ ਪ੍ਰਦਾਨ ਕੀਤੇ ਜਾ ਸਕਦੇ ਨੇ। ਸੋ ਉਹਨਾਂ ਨੂੰ ਜੁਡੀਸ਼ੀਅਲ ਮੈਜਿਸਟ੍ਰੇਟ ਫਸਟ ਕਲਾਸ ਦਾ ਅਹੁਦਾ ਦਿੱਤਾ ਜਾਂਦਾ ਹੈ। ਸੋ ਇਹ ਕਿਹੜਾ? ਧਿਆਨ ਨਾਲ ਦੇਖਿਓ, ਇਹ ਕ੍ਰਿਮੀਨਲ ਬ੍ਰਾਂਚ ਹੈ। ਨਾਰਮਲੀ ਸਿਵਲ ਜੱਜ ਦਾ ਮਤਲਬ ਤੇ ਇੱਥੇ ਹੋਇਆ ਨਾ, ਆਹ ਦੇਖੋ, ਜਿੱਥੇ ਇਹ ਸੀਨੀਅਰ ਸਿਵਲ ਜੱਜ ਹੈ, ਇਹ ਸੀਵੀਆਰ ਜੱਜ ਜੂਨੀਅਰ ਡਿਵੀਜ਼ਨ ਹੈ, ਪਰ ਸਿਵਲ ਤੋਂ ਇਲਾਵਾ ਇਹ ਵੀ ਦਿੱਤਾ ਜਾ ਸਕਦਾ ਹੈ। So when I am talking about ਕਿ ਇਹਨਾਂ ਨੇ ਕਿਸ ਚੀਜ਼ ਦੀ ਗੱਲ ਕੀਤੀ ਹੈ, ਕਿਹੜੇ ਜੱਜ ਨੂੰ ਕਿਹਾ ਹੈ ਕਿ 3 ਸਾਲ ਦਾ ਐਕਸਪੀਰੀਅੰਸ ਚਾਹੀਦਾ ਹੈ, ਜਿਹੜਾ ਤੁਸੀਂ ਐਂਟਰੀ ਲੈਵਲ ਤੇ ਕਰਦੇ ਹੋ। ਹੁਣ ਅੱਗੇ ਸੁਣੋ, ਪ੍ਰੋਬਲਮ ਆਂਦੀ ਕਿੱਥੇ ਆ? ਤੁਸੀਂ ਸਮਝ ਲਿਆ ਕਿ ਜਿਹੜਾ ਅੱਜ ਦਾ ਯੂਥ ਹੈ, ਜਦੋਂ ਲਾਅ ਕਰਦਾ ਹੈ, ਉਹ ਦੋ ਚੀਜ਼ਾਂ ਸੋਚਦਾ ਹੈ ਕਿ ਜਾਂ ਤੇ ਮੈਂ ਵਕੀਲ ਬਣੂੰਗਾ ਜਾਂ ਸੋਚਦਾ ਕਿ ਮੈਂ ਜੱਜ ਬਣੂੰਗਾ। ਹੁਣ ਜੱਜ ਬਣਨ ਲਈ ਤੁਸੀਂ ਤਿਆਰੀ ਕਰਦੇ ਹੋ, ਤੁਸੀਂ ਕੋਚਿੰਗ ਜਾਂਦੇ ਹੋ, ਬਹੁਤ ਮਹਿੰਗੀਆਂ 1.5-2 ਲੱਖ ਦੀ ਕੋਚਿੰਗਸ ਹੁੰਦੀਆਂ, ਉਹ ਕਰਦੇ ਹੋ, ਉਸ ਤੋਂ ਬਾਅਦ ਤੁਸੀਂ ਸਿੱਧਾ ਪੇਪਰ ਦਿੰਦੇ ਹੋ। ਕਿ ਤੁਹਾਨੂੰ ਨਹੀਂ ਲੱਗਦਾ ਕਿ ਹੁਣ ਇਹ ਸੁਪਨਾ ਉਹ ਬੱਚਿਆਂ ਦਾ ਵਿੱਚ ਹੀ ਰਹਿ ਗਿਆ? 3 ਸਾਲ ਦੀ ਵੇਟ ਹੋ ਸਕਦਾ ਤੁਹਾਨੂੰ ਲੱਗੇ ਕਿ ਬੜੀ ਛੋਟੀ ਜੀ ਵੇਟ ਹੈ। ਇਹਨੂੰ ਡਿਟੇਲ ਚ ਡਿਸਕਸ ਕਰਾਂਗੇ ਕਿ ਇਹ ਜਿਹੜੀ ਚੀਜ਼ ਹੈ, ਕੀ ਇਹ ਸਹੀ ਹੈ ਜਾਂ ਕੀ ਇਹ ਗਲਤ ਹੈ।
ਮੇਰਾ ਪਰਸਨਲ ਪਰਸਪੈਕਟਿਵ ਕਹਿੰਦਾ ਹੈ, this is a very very flawed judgment. ਇਹ ਜਜਮੈਂਟ ਸਾਡੇ ਯੂਥ ਦੇ ਹੱਕ ਵਿੱਚ ਬਿਲਕੁਲ ਨਹੀਂ ਹੈ। ਸਭ ਤੋਂ ਪਹਿਲੀ ਪ੍ਰੋਬਲਮ, ਇਹ ਜੁਡੀਸ਼ਰੀ ਦਾ ਬਾਇਸਡ ਨੇਚਰ ਦਿਖਾਉਂਦੀ ਹੈ। What is the biased nature of judiciary? ਤੁਹਾਨੂੰ ਪਤਾ ਹੈ, ਈਵਨਿੰਗ ਵਿੱਚ ਲਾਅ ਕਰਾਈ ਜਾਂਦੀ ਸੀ, ਈਵਨਿੰਗ ਲਾਅ, 4 ਵਜੇ ਜਾਓ ਤੇ ਬਈ 6-7 ਵਜੇ ਤੱਕ ਲਾਅ ਕਰੋ ਤੇ ਵਿਹਲੇ ਹੋ ਜਾਓ। ਇਹਨਾਂ ਨੇ ਬੰਦ ਕਰਾਤੀ। ਕਿਉਂ? ਕਹਿੰਦੇ ਕਿ we only need serious people. ਅਰੇ ਯਾਰ, ਜਿਹੜਾ ਬੰਦਾ ਪਹਿਲਾਂ ਕੁਝ ਖਾ ਕਮਾ ਰਿਹਾ ਹੈ, ਕਿਤੇ ਜੌਬ ਕਰ ਰਿਹਾ ਹੈ, ਕਿ ਉਹਨੂੰ ਹੱਕ ਨਹੀਂ ਹੈ ਆਪਣੇ ਲੀਗਲ ਸਿਸਟਮ ਬਾਰੇ ਜਾਣਨ ਦਾ? ਤੁਸੀਂ ਬੰਦ ਕਰਤੀ। ਹੁਣ ਸਿਰਫ ਉਹੀ ਸਟਾਰਟਿੰਗ 'ਚ 9-8 ਵਜੇ ਆ ਕੇ ਉਹੀ ਬੰਦਾ ਬੈਠ ਸਕਦਾ ਜਿਹੜਾ ਕੁਝ ਕਰ ਹੀ ਨਹੀਂ ਰਿਹਾ, ਖਾ ਕਮਾ ਨਹੀਂ ਰਿਹਾ। ਵੱਡੇ ਵੱਡੇ ਜਿਹੜੇ IAS ਅਫਸਰ, ਜਿੱਦਾਂ ਕਿ ਅਸ਼ੋਕ ਖੇਮਕਾ ਸਾਹਿਬ, ਉਹ ਸਾਡੇ department, Punjab University Department of Laws ਤੋਂ, ਈਵਨਿੰਗ ਡਿਪਾਰਟਮੈਂਟ ਤੋਂ ਪੜ੍ਹੇ ਹੋਏ ਨੇ। ਹੁਣ ਉਹ IAS ਦੀ ਜੌਬ ਛੱਡ ਕੇ ਥੋੜੀ ਆ ਸਕਦੇ ਸੀਗੇ। ਬਟ ਤੁਸੀਂ ਕੀ ਕਰ ਰਹੇ ਹੋ? ਤੁਸੀਂ ਕੀ ਕਰ ਰਹੇ ਹੋ? You have done this. ਤੁਸੀਂ ਚਾਹੁੰਦੇ ਹੀ ਨਹੀਂ, ਜੁਡੀਸ਼ਰੀ ਚਾਹੁੰਦੀ ਹੀ ਨਹੀਂ ਕਿ ਜਿਹੜੇ ਆਹ ਫਸਟ ਜਨਰੇਸ਼ਨ ਲਾਇਰਸ ਹੈ, ਉਹ ਅੱਗੇ ਆਣ। ਕਿਉਂ? Because this is a very biased nature of judiciary, ਕਿ ਜੁਡੀਸ਼ਰੀ ਚਾਹੁੰਦੀ ਕੀ ਹੈ? ਜਿਹੜੇ ਆਲਰੇਡੀ ਜਿਨ੍ਹਾਂ ਦੇ ਬਾਪ ਦਾਦੇ ਵਧੀਆ ਵਧੀਆ ਵਕੀਲ ਸੀਗੇ ਨਾ, ਸਿਰਫ ਉਹੀ ਆਣ। ਕਿਉਂਕਿ 3 ਸਾਲ ਦਾ ਜਿਹੜਾ ਗੈਪ ਪਾਇਆ ਗਿਆ ਨਾ, ਤੁਸੀਂ ਇਹ ਸਮਝੋ, ਉਹਦੇ ਵਿੱਚ ਫਸਟ ਜਨਰੇਸ਼ਨ ਲਾਇਰ ਦਾ ਸਰਵਾਈਵਲ ਕਿਸ ਤਰ੍ਹਾਂ ਹੋਏਗਾ? ਤੁਹਾਨੂੰ ਕੀ ਲੱਗਦਾ, ਤੁਸੀਂ ਐਡਵੋਕੇਟ ਬਣ ਗਏ, ਤੁਸੀਂ ਗਏ ਕੋਰਟ 'ਚ, ਤੁਹਾਨੂੰ ਕੇਸ ਆਉਣ ਲੱਗ ਜਾਣਗੇ? ਉਹ 3 ਸਾਲ ਦੇ ਸਰਵਾਈਵਲ ਦੀ ਗਾਰੰਟੀ ਕੌਣ ਦਿੰਦਾ? ਮੈਂ ਆਪ ਕੋਰਟ 'ਚ ਗਿਆ, ਮੈਨੂੰ ਪੁੱਛ ਕੇ ਦੇਖੋ, ਨੋ ਸਰਵਾਈਵਲ। ਜੇ ਫਸਟ ਜਨਰੇਸ਼ਨ ਲਾਇਰ ਦਾ ਕੋਈ ਗੋਡਫਾਦਰ ਨਹੀਂ ਹੈ ਨਾ, ਉਹਨੂੰ ਕੋਈ ਨਹੀਂ ਪੁੱਛਦਾ। ਦੂਸਰਾ ਆਰਗੂਮੈਂਟ ਮੇਰਾ ਇਹ ਹੈ ਕਿ ਤੁਸੀਂ ਡਾਕਟਰਸ, ਸਿਵਲ ਸਰਵੈਂਟਸ ਵਾਸਤੇ ਫਿਰ ਇਹ ਚੀਜ਼ ਕਿਉਂ ਨਹੀਂ ਕੀਤੀ? ਡਾਕਟਰਸ ਦੀ MBBS ਹੁੰਦੀ ਹੈ, 4.5 ਸਾਲ ਉਹ ਪੜ੍ਹਾਈ ਕਰਦੇ ਨੇ, ਉਸ ਤੋਂ ਬਾਅਦ ਮੈਂਡੇਟਰੀ ਟ੍ਰੇਨਿੰਗ ਕਰਦੇ ਨੇ, ਠੀਕ ਹੈ? ਪਰ ਡਾਕਟਰ ਤੇ ਉਹ ਬਣ ਗਏ ਨਾ। ਸਿਵਲ ਸਰਵੈਂਟਸ ਦੇ ਪੇਪਰ ਕਲੀਅਰ ਉਹਨਾਂ ਨੇ ਕਰਤਾ, ਉਸ ਤੋਂ ਬਾਅਦ ਲਬਾਸਨਾ ਜਾ ਕੇ ਟ੍ਰੇਨਿੰਗ ਕੀਤੀ PCS ਵਾਲਿਆਂ ਨੇ, ਉਸ ਤੋਂ ਬਾਅਦ ਜਾ ਕੇ ਮਗਸੀਪਾ ਟ੍ਰੇਨਿੰਗ ਕੀਤੀ। ਸੋ ਜੁਡੀਸ਼ਰੀ ਆਪਣੇ ਆਪ ਨੂੰ ਕਿਉਂ ਲਾਰਜਰ ਦੈਨ ਲਾਈਫ ਮੰਨਦੀ ਹੈ? ਠੀਕ ਹੈ, ਤੁਸੀਂ ਵੀ ਤਾਂ ਇਦਾਂ ਕਰ ਸਕਦੇ ਸੀਗੇ ਨਾ ਕਿ ਪੇਪਰ ਕਲੀਅਰ ਕਰਾਤਾ, ਉਸ ਤੋਂ ਬਾਅਦ ਇੱਕ ਸਾਲ ਦੀ ਟ੍ਰੇਨਿੰਗ ਤੁਸੀਂ ਆਪ ਕਰਾਂਦੇ ਕਿ ਬੱਚੋ, ਤੁਹਾਨੂੰ ਪਤਾ ਨਹੀਂ ਹੈ, ਤੁਸੀਂ ਨਵੇਂ ਨਵੇਂ ਆਏ ਹੋ, ਮੈਂ ਆਪ ਤੁਹਾਨੂੰ ਟ੍ਰੇਨਿੰਗ ਕਰਾਉਂਗਾ, under High Court judges, under Supreme Court judges training ਕਰਾਓ। ਪਰ ਤੁਸੀਂ 3 ਸਾਲ ਉਹਨਾਂ ਨੂੰ ਪੇਪਰ ਹੀ ਨਹੀਂ ਦੇਣ ਦੇ ਰਹੇ। ਸੋਚੋ, ਜਿਹੜਾ ਬੱਚਾ ਲਾਅ ਕਰ ਰਿਹਾ ਸੀ ਇਹ ਸੋਚ ਕੇ ਕਿ ਮੈਂ ਜੱਜ ਬਣੂੰਗਾ, ਉਹਦਾ ਕੀ ਹੋਏਗਾ? ਕੀ ਪ੍ਰੋਬਲਮ ਇੱਥੇ ਖਤਮ ਹੁੰਦੀ ਹੈ? ਮੈਨੂੰ ਲੱਗਦਾ ਨਹੀਂ। ਮੈਨੂੰ ਇਹ ਲੱਗਦਾ ਹੈ ਕਿ ਇੱਕ ਅੰਕਲ ਜੱਜ ਸਿੰਡਰੋਮ, ਜਿਹੜਾ ਮੈਂ ਆਲਰੇਡੀ ਕਹਿ ਰਿਹਾ ਹਾਂ, ਜੁਡੀਸ਼ਰੀ ਇਲਿਟਿਜ਼ਮ ਪ੍ਰਮੋਟ ਹੁੰਦਾ ਹੈ। ਜੇ ਤੁਹਾਨੂੰ ਇੰਨੀ ਹੀ ਦਿੱਕਤ ਹੈ, ਜਿਹੜੇ ਐਕਸਪੀਰੀਅੰਸ ਲਾਇਰ ਨਹੀਂ ਆ ਰਹੇ ਜਾਂ ਐਕਸਪੀਰੀਅੰਸ ਨਹੀਂ ਆ ਰਿਹਾ ਜੁਡੀਸ਼ਰੀ ਵਿੱਚ, ਤੁਸੀਂ ਆਪਣੇ ਕੋਲੀਜੀਅਮ ਸਿਸਟਮ 'ਚ ਕਿਉਂ ਨਹੀਂ ਰਿਫਾਰਮ ਕਰਦੇ? ਤੁਸੀਂ ਇੱਕ ਚਾਰ ਬੰਦੇ ਬਹਿੰਦੇ ਹੋ, ਔਖੇ ਪਤਾ ਲੱਗਦਾ, ਅੱਛਾ ਯਾਰ, ਇਹ ਬੰਦਾ ਘੈਂਟ ਹੈ, ਇਹਨੂੰ ਲਗਾ ਦਿਓ ਜੀ ਜੱਜ। On what basis, my lord? On what basis? ਕਿਹੜਾ ਬੇਸਿਸ ਹੈ ਤੁਹਾਡੇ ਕੋਲ ਕਿ ਤੁਸੀਂ ਇੱਕ ਬੰਦੇ ਨੂੰ ਰਿਜੈਕਟ ਕਰ ਰਹੇ ਹੋ ਕਿ ਇਹ ਨਹੀਂ ਬਣ ਸਕਦਾ ਹਾਈ ਕੋਰਟ ਦਾ ਜੱਜ ਤੇ ਦੂਸਰਾ ਬਣ ਸਕਦਾ?
ਕੋਲੀਜੀਅਮ ਸਿਸਟਮ ਕੀ ਟਰਾਂਸਪੇਰੈਂਟ ਹੈ? ਤੁਹਾਡੇ ਵਿੱਚੋਂ ਕਮੈਂਟ ਕਰਕੇ ਮੈਨੂੰ ਕੋਈ ਦੱਸ ਦੇ ਕਿ ਸਰ, ਇਹ ਪੰਜ ਪੈਰਾਮੀਟਰ ਫੋਲੋ ਹੁੰਦੇ ਨੇ ਇੱਕ ਸੁਪਰੀਮ ਕੋਰਟ ਦਾ ਜੱਜ ਤੈਅ ਕਰਨ ਲਈ, ਇਹ ਪੰਜ ਪੈਰਾਮੀਟਰ ਫੋਲੋ ਹੁੰਦੇ ਨੇ ਹਾਈ ਕੋਰਟ ਦਾ ਜੱਜ ਤੈਅ ਕਰਨ ਲਈ। ਕਿਸੇ ਨੂੰ ਨਹੀਂ ਪਤਾ। ਇਹ ਚਾਰ ਬੰਦੇ ਬੈਠ ਕੇ ਡਿਸਾਈਡ ਕਰ ਲੈਂਦੇ ਨੇ। That is why Transparency International ਨੇ ਇੱਕ ਵਾਰ ਕਿਹਾ ਸੀ, "Indian judiciary is one of the most corrupt institution." ਉਸ ਤੋਂ ਬਾਅਦ ਆਜੋ, ਅਰੁਣ ਜੇਟਲੀ ਸਾਹਿਬ ਨੇ ਇੱਕ ਵਾਰ ਕਿਹਾ ਸੀਗਾ, ਨੈਸ਼ਨਲ ਜੁਡੀਸ਼ੀਅਲ ਅਪਾਇੰਟਮੈਂਟ ਕਮਿਸ਼ਨ ਕਿਉਂ ਨਹੀਂ ਕਰ ਰਹੇ? ਤੁਹਾਨੂੰ ਇੰਨਾ ਹੀ ਮੈਰਿਟ ਦੀ ਚਿੰਤਾ ਹੈ, ਤੁਸੀਂ ਬਣਾ ਦਿਓ ਕਮਿਸ਼ਨ ਜਿਹਦੇ ਵਿੱਚ ਹਾਈ ਕੋਰਟ ਦੇ ਜੱਜਸ ਜਿਹੜੇ ਹੋਣਗੇ, ਉਹ ਵੀ ਪੇਪਰ ਪਾਸ ਕਰਕੇ ਆਣ ਯੂਪੀਐਸਸੀ ਦੀ ਤਰ੍ਹਾਂ, ਤੇ ਜਿਹੜੇ ਸੁਪਰੀਮ ਕੋਰਟ ਦੇ ਜੱਜ ਬਣਨਾ ਹੈ, ਉਹ ਵੀ ਪੇਪਰ ਪਾਸ ਕਰਕੇ ਆਣ। ਤੁਸੀਂ ਸਾਰਿਆਂ ਵਾਸਤੇ ਪੇਪਰ ਕਰ ਦਿਓ ਨਾ। ਸਿਵਲ ਜੱਜ ਤੇ ਸਭ ਤੋਂ ਜ਼ਿਆਦਾ ਮੈਰੀਟੋਰੀਅਸ ਹੈ, ਕਿਉਂਕਿ ਉਹ ਇੱਕ ਸਟੇਟ PCS, ਜਿਹੜੀ ਸਟੇਟ ਦੀ ਆਰਗੇਨਾਈਜੇਸ਼ਨ ਹੈ ਕਨਸਟੀਟਿਊਸ਼ਨਲ, ਉਹਦਾ ਪੇਪਰ ਕਲੀਅਰ ਕਰਕੇ ਆ ਰਹੇ ਨੇ। ਕਦੀ ਹਾਈ ਕੋਰਟ ਦੇ ਜੱਜ ਨੇ ਕੋਈ ਪੇਪਰ ਕਲੀਅਰ ਕੀਤਾ? ਕਦੀ ਸੁਪਰੀਮ ਕੋਰਟ ਦੇ ਜੱਜ ਨੇ ਕੋਈ ਪੇਪਰ ਕਲੀਅਰ ਕੀਤਾ? Why this? ਤੁਸੀਂ ਉਹ ਬੱਚਿਆਂ ਨਾਲ, ਉਹ ਯੂਥ ਨਾਲ ਕਿਉਂ ਭੇਦਭਾਵ ਕਰ ਰਹੇ ਹੋ? 3 ਮਹੀਨੇ ਦਾ, 3 ਸਾਲ ਦਾ ਲਗਾ ਕੇ ਉਹ 3 ਸਾਲ ਦੇ ਵਿੱਚ ਕੀ ਕਰੇਗਾ? Now come to Article 15. Article 15 specially ਕਹਿੰਦਾ ਹੈ ਕਿ ਵੂਮਨ ਨਾਲ ਕੋਈ ਵੀ ਭੇਦਭਾਵ ਨਹੀਂ ਹੋਣਾ ਚਾਹੀਦਾ, ਠੀਕ ਹੈ ਜੀ? ਬਟ ਕੀ ਤੁਹਾਨੂੰ ਲੱਗਦਾ ਨਹੀਂ ਹੈ? ਤੁਸੀਂ ਇਮੇਜਿਨ ਕਰੋ, ਜਦੋਂ ਤੁਸੀਂ 5 ਇਅਰ ਲਾਅ ਕਰਦੇ ਹੋ ਨਾ, ਤੁਸੀਂ 5 ਇਅਰ ਲਾਅ ਕਰਕੇ ਬਾਹਰ ਨਿਕਲਦੇ ਹੋ, ਤੁਹਾਡੀ ਉਮਰ 24 25 ਸਾਲ ਹੋ ਜਾਂਦੀ ਹੈ। ਜੇ ਤੁਸੀਂ ਮੇਰੀ ਤਰ੍ਹਾਂ 3 ਇਅਰ ਲਾਅ ਕੀਤੀ ਹੈ ਤੇ ਅਗੇਨ 26 ਸਾਲ ਦੀ ਉਮਰ ਹੋ ਜਾਂਦੀ ਹੈ। ਹੁਣ ਤੁਸੀਂ ਲਾ ਲਓ ਕਿ 25 26 ਸਾਲ ਪਲੱਸ 3 ਇਅਰਸ, ਯਾਨੀ ਕਿ 29 ਸਾਲ ਦੀ ਉਮਰ ਦੇ ਵਿੱਚ ਮੈਂ ਜੁਡੀਸ਼ਰੀ ਦਾ ਪੇਪਰ ਦੇਣ ਲਈ ਐਲੀਜੀਬਲ ਹੋ ਰਿਹਾ। 29 ਸਾਲ ਦੀ ਉਮਰ। ਕੀ ਸਾਡੀ ਜਿਹੜੀ 29 ਸਾਲ ਦੀ ਉਮਰ ਹੈ ਫਾਰ ਵੂਮਨ, ਮੈਨੂੰ ਦੱਸੋ ਕਮੈਂਟ ਕਰਕੇ ਕਿ is this an acceptable age for marriage or 25 years is? ਆਪਣੇ ਇੱਥੇ ਗਰਾਊਂਡ ਲੈਵਲ ਤੇ ਨਾ 25 ਸਾਲ ਦੀ ਉਮਰ 'ਚ ਵਿਚਾਰੀ ਕੁੜੀਆਂ ਨੂੰ ਪ੍ਰੈਸ਼ਰ ਪਾਣਾ ਸ਼ੁਰੂ ਕਰਦੇ ਨੇ ਕਿ ਵਿਆਹ ਕਰਾ, ਵਿਆਹ ਕਿਆ, ਵਿਆਹ ਕਰਾ ਲੈ, ਹੁੰਦਾ ਹੈ ਨਾ? ਸੋ don't you think ਕਿ ਜੁਡੀਸ਼ਰੀ ਨੇ ਖਾਸ ਕਰਕੇ ਵੂਮਨ ਵਾਲੇ ਬਹੁਤ ਧੱਕਾ ਕੀਤਾ ਕਿ ਜਿਹੜੀ ਪਹਿਲਾਂ ਹੀ ਵਿਚਾਰੀ ਇੰਨਾ ਪੜ੍ਹ ਕੇ, ਲਿਖ ਕੇ, ਘਰਦਿਆਂ ਨਾਲ ਲੜ ਕੇ, ਲੋਨ ਲੈ ਕੇ, one of my student call and said ਕਿ ਸਰ, ਮੈਂ ਤੇ ਜੱਜ ਬਣਨ ਦਾ ਸੁਪਨਾ ਲੋਨ ਲੈ ਕੇ, ਕੋਚਿੰਗ ਲੈ ਕੇ ਕੀਤਾ, ਹੁਣ ਮੈਂ ਸਵੇਰੇ ਉੱਠੀ ਤੇ ਮੈਨੂੰ ਪਤਾ ਲੱਗਿਆ I am not even a judiciary aspirant now. ਕੀ ਬਣੇਗਾ ਉਹਦਾ? ਸੋਚੋ। ਮਤਲਬ this is gross injustice. ਹੁਣ ਤੁਸੀਂ ਮੈਰਿਜ ਕਰਾ ਦੋਗੇ ਕੁੜੀਆਂ ਦੀ ਧੱਕੇ ਨਾਲ, ਕਿਉਂਕਿ 29 ਸਾਲ ਦੀ ਉਮਰ ਤੱਕ ਤਾਂ ਕੋਈ ਵੇਟ ਨਹੀਂ ਕਰੇਗਾ ਨਾ, ਕੋਈ ਪੇਰੈਂਟ ਸਾਡੇ ਵੇਟ ਹੀ ਨਹੀਂ ਕਰਦਾ, ਸੋਸਾਇਟੀ ਇਦਾਂ ਦੀ ਹੈ ਆਪਣੀ। ਉਸ ਤੋਂ ਬਾਅਦ ਇੱਕ ਹੋਰ ਚੀਜ਼ ਹੈ, legal aspect. Under Article 15 violation ਹੈ ਜੁਡੀਸ਼ਰੀ, ਸੁਪਰੀਮ ਕੋਰਟ ਨੇ ਇਸ ਨੂੰ ਕੰਸੀਡਰ ਹੀ ਨਹੀਂ ਕੀਤਾ। ਜਦੋਂ ਤੁਸੀਂ 3 ਸਾਲ ਵਧਾਤੇ, ਪਰ ਜੁਡੀਸ਼ਰੀ ਦੀ ਏਜ ਹਾਲੇ ਤੱਕ ਵੀ ਨਹੀਂ ਵਧਾਈ। ਸੋਚੋ, ਮਿਨੀਮਲ ਐਲੀਜੀਬਿਲਿਟੀ ਜਿਹੜੀ ਜੱਜ ਵਾਸਤੇ ਦਿੱਤੀ ਗਈ ਹੈ, ਉਹੀ 32, 37, 35 ਸਾਲ, ਉਹਨੂੰ ਕਿਉਂ ਨਹੀਂ ਵਧਾ ਰਹੇ ਤੁਸੀਂ? 3 ਸਾਲ ਅੱਗੇ ਕਰਤਾ, ਪਰ ਬਈ ਏਜ ਤੇ ਮੇਰੀ ਵਧ ਰਹੀ ਹੈ ਨਾ, ਏਜ ਮੇਰੀ ਵਧ ਰਹੀ ਹੈ, ਪਰ ਐਲੀਜੀਬਿਲਿਟੀ ਦੀ ਏਜ ਤੁਸੀਂ ਵਧਾਈ ਨਹੀਂ।
Such a flawed thing. ਤੁਸੀਂ ਸੋਚੋ, ਅੱਜ ਆਪਾਂ ਉਸ ਕੰਟਰੀ ਵਿੱਚ ਰਹਿੰਦੇ ਆ, ਉਸ ਇੰਡੀਆ 'ਚ ਰਹਿੰਦੇ ਆ ਜਿੱਥੇ ਨਾ ਜੌਬਲੈਸ ਗਰੋਥ ਦਾ ਇੱਕ ਟੈਗ ਲੱਗ ਚੁੱਕਿਆ ਇੰਡੀਆ ਤੇ ਕਿ ਜੀਡੀਪੀ ਦਿਖਾਣ ਨੂੰ 8% ਜਾ ਰਹੀ ਹੈ, ਜੀਡੀਪੀ ਦਿਖਾਣ ਨੂੰ 10% ਜਾ ਰਹੀ ਹੈ। ਆਪਾਂ ਹਿੱਕ ਠੋਕ ਕੇ ਕਹਿੰਦੇ ਆ ਕਿ 5 ਟ੍ਰਿਲੀਅਨ ਇਕਨੋਮੀ ਬਣਾਂਗੇ, but where are the jobs? And see how the jobs, ਉਹ ਵੀ ਇਹੋ ਜਿਹੀਆਂ ਜੌਬਸ ਜਦੋਂ 5 ਕਰੋੜ ਕੇਸਿਸ ਜੁਡੀਸ਼ਰੀ ਵਿੱਚ ਪੈਂਡਿੰਗ ਨੇ ਤੇ ਸਾਨੂੰ ਜੱਜਸ ਦੀ ਲੋੜ ਹੈ। 5 ਕਰੋੜ ਵਿੱਚੋਂ 3 3.5 ਕਰੋੜ ਕੇਸਿਸ ਲੋਅਰ ਜੁਡੀਸ਼ਰੀ ਵਿੱਚ ਪੈਂਡਿੰਗ ਨੇ। ਹੁਣ ਇਹ ਜਿਹੜੇ ਵਿਚਾਰੇ ਬੱਚੇ ਸਾਡੇ ਵਰਗੇ ਇੱਥੇ ਆਂਦੇ ਬਈ ਜੁਡੀਸ਼ਰੀ ਦੀ ਪੈਂਡੈਂਸੀ ਘਟਾਉਂਦੇ, ਵਧੀਆ ਕੰਮ ਕਰਦੇ। ਜਿਹੜੇ ਬਜ਼ੁਰਗ ਜੱਜ ਨੇ, ਜਿਹਨਾਂ ਦੀ ਬਹੁਤ ਉਮਰ ਵੈਸੇ ਹੋ ਚੁੱਕੀ ਹੈ, ਉਹ ਯਾਰ ਉਹ ਦਿਨ 'ਚ 10 ਕੇਸ ਦੇਖੇਗਾ। ਇਹ ਬੱਚੇ 20 ਵੀ ਦੇਖ ਸਕਦੇ ਸੀ, 50 ਵੀ ਦੇਖ ਸਕਦੇ ਸੀ, ਕਿਉਂਕਿ ਇਹਨਾਂ 'ਚ ਨਵਾਂ ਜਜ਼ਬਾ ਸੀ, ਪਰ ਤੁਸੀਂ ਉਹਨਾਂ ਨੂੰ ਅੰਦਰ ਹੀ ਨਹੀਂ ਆਣ ਦਿੱਤਾ। So in my opinion, this was a flawed judgment. ਹੁਣ ਆਮ ਘਰਾਂ ਦੇ ਬੱਚੇ ਨਹੀਂ ਬਣ ਪਾਣਗੇ ਜੱਜ, ਤਾਂ ਹੀ ਮੈਂ ਇਹ ਲਿਖਾਇਆ ਥੰਬਨੇਲ ਤੇ। ਬਟ ਐਟ ਲਾਸਟ ਬਹੁਤ ਸਾਰੇ ਜਿਹੜੇ ਮੇਰੇ ਸੰਗੀ ਸਾਥੀ ਆਲਰੇਡੀ ਜੁਡੀਸ਼ਰੀ ਵਿੱਚ ਨੇ, ਉਹਨਾਂ ਨੇ ਮੈਨੂੰ ਦੱਸਿਆ ਕਿ ਬਹੁਤ ਸਾਰੇ ਲਾਇਰਸ ਇਸ ਤੋਂ ਸੈਟੀਸਫਾਈਡ ਨਹੀਂ ਨੇ ਤੇ ਉਹਨਾਂ ਨੇ ਰਿਵਿਊ ਪਾ ਦਿੱਤਾ ਹੈ in the Supreme Court. And ਇਸੇ ਕਰਕੇ ਮੈਂ ਇਹ ਲੈਟਿਨ ਫਰੇਜ਼ ਤੁਹਾਡੇ ਲਈ ਲੈ ਕੇ ਆਇਆ ਹੈ, ਫੀਏਟ ਜਸਟੀਸ਼ੀਆ ਰੂਏਟ ਸਿਲਮ, ਯਾਨੀ ਕਿ justice shall prevail even though the heavens fall. ਕੁਝ ਵੀ ਹੋ ਜੇ, ਜਸਟਿਸ ਹੋਣਾ ਚਾਹੀਦਾ। ਕੁਝ ਵੀ ਹੋ ਜੇ ਦਾ ਮਤਲਬ ਹੈ ਚਾਹੇ ਸੁਪਰੀਮ ਕੋਰਟ ਗਲਤ ਵੀ ਸਾਬਿਤ ਹੋ ਜੇ, ਤਾਂ ਵੀ ਜਸਟਿਸ ਹੋਣਾ ਚਾਹੀਦਾ। ਤੇ ਜਸਟਿਸ ਕੀ ਹੋਏਗਾ? ਅੱਜ ਦੀ ਮੈਂ ਤੁਹਾਨੂੰ ਦਸ਼ਾ ਦੱਸਾਂ। ਜੇ ਤੁਸੀਂ ਕਹੋਗੇ, ਸਰ ਹੁਣ ਆਪਾਂ ਕੀ ਕਰੀਏ? ਦਾ ਥਿੰਗ is ਬੱਚਿਓ, ਮੈਂ ਕੁਝ ਨਹੀਂ ਕਰ ਸਕਦਾ। ਜਜਮੈਂਟ ਹੈਜ਼ ਕਮ, ਮੈਂ ਨਹੀਂ ਚੇਂਜ ਕਰ ਸਕਦਾ, ਤੁਸੀਂ ਵੀ ਨਹੀਂ ਚੇਂਜ ਕਰ ਸਕਦੇ। ਜੇ ਕੋਈ ਸਾਡੇ ਲਈ ਲੜ ਰਿਹਾ, ਉਮੀਦ ਹੀ ਕਰ ਸਕਦੇ ਹਾਂ। ਪਰ ਅੱਜ ਤੁਸੀਂ ਕੀ ਕਰਨਾ ਹੈ? ਜੇ PCS judiciary ਨਹੀਂ ਦੇ ਸਕਦੇ, ਜੇ PCS judiciary ਦੇ ਦਰਵਾਜ਼ੇ ਬੰਦ ਹੋ ਰਹੇ ਨੇ, ਕੋਈ ਗੱਲ ਨਹੀਂ, PCS executive ਵਾਲਾ ਜੋ, ਠੀਕ ਹੈ, PCS executive ਵਾਲਾ ਜੋ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ। ਮੰਨ ਲਿਆ ਕਿ ਤੁਸੀਂ ਜੱਜ ਬਣਨ ਦਾ ਜਿਹੜਾ ਜਜ਼ਬਾ ਹੈ ਉਹਨੂੰ ਤੁਸੀਂ ਖੋ ਰਹੇ ਹੋ, ਪਰ ਕੀ ਕਰ ਸਕਦੇ ਹਾਂ ਆਪਾਂ ਜਦੋਂ ਆਪਾਂ ਇਹੋ ਜੀ ਜੁਡੀਸ਼ਰੀ ਸਾਡੇ ਤੇ ਇੰਪੋਜ਼ ਕਰ ਰਹੀ ਹੈ ਕੋਈ ਚੀਜ਼, ਆਪਾਂ ਕੁਝ ਨਹੀਂ ਕਰ ਸਕਦੇ। ਮੇਰੀ ਸਲਾਹ ਇਹ ਰਹੇਗੀ, ਆਪਣੀ ਜ਼ਿੰਦਗੀ 3 ਸਾਲ ਬਰਬਾਦ ਨਾ ਕਰੋ। 3 ਸਾਲ ਬਹੁਤ ਵੱਡਾ ਟਾਈਮ ਹੁੰਦਾ ਹੈ, ਉਹ ਵੀ ਤੁਹਾਡਾ ਪ੍ਰਾਈਮ ਯੂਥ ਏਜ ਦਾ ਟਾਈਮ। ਸੋ ਜ਼ਿੰਦਗੀ ਬਰਬਾਦ ਨਾ ਕਰੋ। ਕੋਈ ਗੱਲ ਨਹੀਂ, ਇੱਥੇ ਤੋਂ ਇੱਥੇ ਆ ਜਾਓ, ਨੋ ਵਰੀਜ਼, ਇੱਥੇ ਵੀ ਤੁਹਾਨੂੰ ਉਹੀ ਰੁਤਬਾ ਮਿਲੇਗਾ। ਹੋਰ ਨਹੀਂ ਕਰਨਾ, ਕੋਈ ਨਹੀਂ, ਹੋਰ ਬਹੁਤ ਜੌਬਸ ਨੇ। ਤੁਸੀਂ ADA ਦੀ ਤਿਆਰੀ ਕਰ ਸਕਦੇ ਹੋ, ਠੀਕ ਹੈ, ਤੁਹਾਡੇ ਕੋਲ ADA ਦਾ ਪੇਪਰ ਹੁੰਦਾ ਸਟੇਟ ਲੈਵਲ ਤੇ। ਉਸ ਤੋਂ ਬਾਅਦ ਤੁਸੀਂ ਜਾ ਕੇ IBPS ਦਾ ਲਾਅ ਆਫੀਸਰ ਦਾ ਪੇਪਰ ਹੈ, CBI public prosecutor ਦਾ ਆਫੀਸਰ ਹੈ, ਬਹੁਤ ਇਹੋ ਜਿਹੇ ਪੇਪਰ ਹੈ, ਦੇ ਸਕਦੇ ਹੋ। ਦੇਖੋ, ਪੈਸਾ ਆਂਦਾ ਜਾਂਦਾ ਰਹੇਗਾ, ਪੈਸਾ ਨਹੀਂ ਰੁਕਦਾ ਬੰਦੇ ਦਾ, ਪਰ ਇੱਕ ਮੇਨ ਪ੍ਰੋਬਲਮ ਜਿਹੜੀ ਮੈਨੂੰ ਲੱਗਦੀ ਹੈ, ਜੱਜ ਬਣਨ ਦਾ ਸੁਪਨਾ ਜਿਹੜਾ ਹੈ 3 ਸਾਲ ਸ਼ਾਇਦ ਤੁਹਾਨੂੰ ਕੰਪਰੋਮਾਈਜ਼ ਕਰਨਾ ਪਵੇ। ਬਟ ਮੇਰੀ ਇਹੀ ਸਲਾਹ ਰਹੇਗੀ ਪਰਸਨਲੀ ਕਿ ਮਿਹਨਤ ਕਰੋ, ਇਸ ਪਾਸੇ ਕਰੋ, ਇਸ ਪਾਸੇ ਕਰੋ, ਪਰ ਬਲੇਮ ਕੀ ਕਰ ਸਕਦੇ ਹਾਂ ਹੁਣ? ਜੁਡੀਸ਼ਰੀ ਇਹੋ ਜਿਹੀ, ਆਪਾਂ ਬਲੇਮ ਕਰ ਸਕਦੇ ਹਾਂ, ਨਹੀਂ ਕਰ ਸਕਦੇ, ਵੀ cannot say. But my advice to all of you is ਕਿ ਹੁਣ 3 ਸਾਲ ਵਿਹਲੇ ਨਾ ਬੈਠੋ, ਠੀਕ ਹੈ ਜੀ? 3 ਸਾਲ ਵਿਹਲੇ ਨਾ ਬੈਠੋ। All judiciary aspirants, do this, PCS executive ਦੀ ਤਿਆਰੀ ਕਰੋ। And lastly, this is my Telegram channel, ਤੁਸੀਂ ਇਹਨੂੰ ਫੋਲੋ ਕਰ ਸਕਦੇ ਹੋ। ਜਿੰਨੇ ਵੀ PCS executive UPSC related updates ਹੈ, ਮੈਂ ਉੱਥੇ ਅਪਡੇਟ ਕਰਦਾ ਹਾਂ। ਜੇ ਤੁਸੀਂ ਮੇਰੇ ਨਾਲ ਗੱਲ ਕਰਨਾ ਚਾਹੁੰਦੇ ਹੋ ਕਿ ਸਰ, ਮੈਨੂੰ ਫਰਦਰ ਗਾਈਡੈਂਸ ਚਾਹੀਦੀ ਹੈ, ਪਲੀਜ਼ ਕਾਲ ਹੇਅਰ। ਤੁਸੀਂ ਕਾਲ ਕਰਕੇ ਕਹਿ ਸਕਦੇ ਹੋ ਕਿ Jatin Sir ਨਾਲ ਗੱਲ ਕਰਾ ਦਿਓ ਸਰ, ਮੇਰੀ ਟੀਮ ਮੇਰੇ ਨਾਲ ਗੱਲ ਕਰਾਏਗੀ। ਤੁਹਾਡੀ ਜਿਹੜੀ ਵੀ ਫਰਦਰ ਗਾਈਡੈਂਸ ਹੈ, ਆਪਾਂ ਉਹਦੇ ਨਾਲ ਗੱਲ ਕਰ ਸਕਦੇ ਹਾਂ, ਠੀਕ ਹੈ ਜੀ? Because ਮੈਂ ਵੀ ਲਾਇਰ ਰਿਹਾ, ਇਸੇ ਕਰਕੇ ਮੈਨੂੰ ਪਰਸਨਲੀ ਇਹ ਜਜਮੈਂਟ ਬਹੁਤ ਜ਼ਿਆਦਾ ਦੁੱਖ ਦਿੱਤਾ ਇਹਨੇ। ਸੋ ਉਮੀਦ ਕਰਦਾ ਹਾਂ ਕਿ ਹੁਣ ਤੁਸੀਂ ਦੁਖੀ ਨਹੀਂ ਹੋਵੋਗੇ। ਮੈਂ ਤੁਹਾਡੇ ਲਈ ਸਾਰੀ ਸੱਚਾਈ ਦੱਸਤੀ ਹੈ। ਅੱਗੇ ਦਾ ਸੋਚੀਏ ਆਪਾਂ, ਠੀਕ ਹੈ ਜੀ? ਐਂਡ ਅੱਗੇ ਕੀ ਹੈ? ਜੇ PCS ਜੇ ਨਹੀਂ ਤੇ PCS E ਆਪਾਂ ਕਰੀਏ, ਐਗਜ਼ੈਕਟਿਵ ਬਣੀਏ, ਠੀਕ ਹੈ ਜੀ? ਸੋ ਸਤਿ ਸ਼੍ਰੀ ਅਕਾਲ ਜੀ।